ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਦੇ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਆਇਆ ਜੀ। ਕਿਸਾਨਾਂ ਤੋਂ ਜਿਹੜਾ ਕਰਜ਼ਾ ਮਾਫੀ ਤੋਂ ਰਾਹਤ ਨਹੀਂ ਦੇ ਰਹੀ ਸਰਕਾਰ ਤੇ ਹੱਥ ਪਿੱਛੇ ਖਿੱਚ ਰਹੀ ਹੈ। ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋਈ ਹੈ, ਨਵੀਂ ਦਿੱਲੀ ਲੈ ਚੱਲਦੇ ਹਾਂ ਜੀ। ਕੇਂਦਰੀ ਵਿੱਤ ਮੰਤਰੀ ਅਰੁਣ ਜੇਤਲੀ ਨੇ ਕਿਹਾ ਕਿ ਸਰਕਾਰ ਜਿਹੜੀ ਕਿ ਖੇਤੀਬਾੜੀ ਦਾ ਕਰਜ਼ਾ ਹੈ ਉਹ ਮਾਫ ਕਰਨ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਛੋਟ ਤੇ ਪ੍ਰਸਤਾਵ ਤੇ ਵਿਚਾਰ ਨਹੀਂ ਕਰ ਰਹੀ। ਸੋ ਸਾਫ਼ ਸ਼ਬਦਾਂ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਮਾਫੀ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਪ੍ਰਸਤਾਵ ਜੋ ਵੀ ਆ ਰਿਹਾ ਉਹਨਾਂ ਕੋਲ, ਉਸ ਤੇ ਕਿਸੇ ਵੀ ਤਰ੍ਹਾਂ ਦਾ ਵਿਚਾਰ ਨਹੀਂ ਕੀਤਾ ਜਾਊਗਾ। ਵਿੱਤ ਮੰਤਰੀ ਦਾ ਬਿਆਨ ਉਸ ਵਕਤ ਆਇਆ ਜਦੋਂ ਪੰਜਾਬ ਸਰਕਾਰ ਨੇ ਸੂਬੇ ਦੇ ਕਰੀਬ ਦਸ ਲੱਖ ਕਿਸਾਨਾਂ ਦਾ ਜਿਹੜਾ ਕਿ ਕਰਜ਼ਾ ਮਾਫ ਕਰਨ ਦੀ ਗੱਲ ਕਹੀ ਹੈ ਤੇ ਰਾਹਤ ਦਿੱਤੀ ਹੈ। ਸੋ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਵਿੱਤ ਮੰਤਰੀ ਨੇ ਆਖਿਆ ਕਿ ਕਰਜ਼ੇ ਸੰਬੰਧੀ ਜਿਹੜੀ ਕਿ ਕਿਸੇ ਵੀ ਤਰ੍ਹਾਂ ਦਾ ਪ੍ਰਸਤਾਵ ਉਹਨਾਂ ਦੇ ਧਿਆਨ ਵਿੱਚ ਨਹੀਂ ਹੈ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਐਮ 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 ਐਕਟ ਦੇ ਜਿਹੜੇ ਕਿ ਵਿੱਤੀ ਘਾਟਾ ਟੀਚਾ ਜੋ ਮਿਲਿਆ, ਇਸ ਦੀ ਪਾਲਣਾ ਕਰਨ ਦੇ ਲਈ ਅਸੀਂ ਪੱਕਾ ਇਰਾਦਾ ਰੱਖਦੇ ਹਾਂ। ਤੇ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ ਦੀ ਜੇਕਰ ਗੱਲ ਕਰੀਏ, ਕੇਂਦਰੀ ਜਿਹੜਾ ਕਿ ਬਜਟ ਦੇ ਵਿੱਚ ਵਿੱਤੀ ਘਾਟੇ ਦੇ ਅਨੁਸਾਰ ਤਿੰਨ ਪੁਆਇੰਟ ਦੋ ਫੀਸਦੀ ਪਿਛਲੇ ਵਿੱਤੀ ਵਰ੍ਹੇ ਵਿੱਚ ਤਿੰਨ ਪੁਆਇੰਟ ਪੰਜ ਫੀਸਦੀ ਤੋਂ ਘੱਟ ਸੀ। ਸੋ ਸਾਫ਼ ਸੰਕੇਤ ਦਿੱਤੇ ਜੀ। ਤੇ ਸਾਬਕਾ ਮਾਲ ਸਕੱਤਰ ਐਨ ਕੇ ਸਿੰਘ ਦੀ ਅਗਵਾਈ ਦੇ ਵਿੱਚ ਗਠਿਤ ਜਿਹੜੀ ਕਿ ਇਹ ਕੀਤੀ ਗਈ ਕਮੇਟੀ ਹੈ, ਬਜਟ ਪ੍ਰਬੰਧਨ ਕਮੇਟੀ ਨੇ ਅਗਲੇ ਤਿੰਨ ਸਾਲ ਵਿੱਚ ਕੁੱਲ ਜੀ ਡੀ ਪੀ ਜਿਹੜੀ ਰਫ਼ਤਾਰ ਦੇ ਨਾਲ ਤਿੰਨ ਫੀਸਦੀ ਕਰਨ ਦਾ ਜਿਹੜੀ ਕਿ ਸਿਫਾਰਿਸ਼ ਕੀਤੀ ਸੀ। ਸੋ ਸਿਫਾਰਿਸ਼ ਕੀਤੀ ਹੈ ਜੀ। ਇਸ ਤੋਂ ਇਲਾਵਾ ਦੋ ਜਿਹੜਾ ਕਿ ਵੀਹ ਸੌ ਬਾਈ ਤੋਂ ਵੀਹ ਸੌ ਤੇਈ ਤੱਕ ਹੌਲੀ ਹੌਲੀ ਇਸ ਵਿੱਚ ਦੋ ਪੁਆਇੰਟ ਪੰਜ ਫੀਸਦੀ ਜਿਹੜਾ ਕਰਨ ਦਾ ਸੁਝਾਅ ਦਿੱਤਾ ਗਿਆ ਸੀ। ਉਹਨਾਂ ਨੇ ਆਖਿਆ ਕਿ ਹਾੜੀ ਦੀਆਂ ਜਿਹੜੀ ਕਿ ਫਸਲਾਂ ਦੇ ਬਾਵਜੂਦ ਸਾਰੇ ਸੂਬਿਆਂ ਦੇ ਕਿਸਾਨਾਂ ਦੀ ਦਿੱਕਤਾਂ ਵਿੱਚ, ਕਿਉਂਕਿ ਘਰੇਲੂ ਜਿਹੜੀ ਕਿ ਮਾਰਕੀਟ ਹੈ ਦੋਹਾਂ ਕੀਮਤਾਂ ਵਿੱਚ ਭਾਰੀ ਗਿਰਾਵਟ ਹੈ। ਸੋ ਵੱਖ-ਵੱਖ ਦੇਸ਼ਾਂ ਦੇ ਹਿੱਸਿਆਂ ਦੀ ਜੇਕਰ ਉਹਨੇ ਗੱਲ ਕੀਤੀ ਹੈ, ਕਿਸਾਨ ਆਪਣੇ ਉਤਪਾਦਕਾਂ ਦੇ ਨਾਲ ਨਾਲ ਕਰਜ਼ਾ ਮਾਫੀ ਲਈ ਵੀ ਸਮਰਥ ਜਿਹੜਾ ਕਿ ਸਮਰਥਨ ਮੁੱਲ ਦੀ ਮੰਗ ਕਰ ਰਹੇ ਨੇ। ਸੋ ਸਾਫ਼ ਸੰਕੇਤ ਦੇ ਦਿੱਤੇ ਨੇ ਅਰੁਣ ਜੇਤਲੀ ਵੱਲੋਂ ਕਿ ਕਿਸੇ ਵੀ ਤਰ੍ਹਾਂ ਦੀ ਛੋਟ ਕਿਸੇ ਵੀ ਸੂਬੇ ਨੂੰ ਨਹੀਂ ਦਿੱਤੀ ਜਾਊਗੀ। ਤੇ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਯੂਪੀ ਦੇ ਵਿੱਚ ਯੋਗੀ ਸਰਕਾਰ ਨੇ ਕਿਸਾਨਾਂ ਦਾ ਜਿਹੜਾ ਕਿ ਕਰਜ਼ਾ ਮਾਫ ਕੀਤਾ ਸੀ ਤੇ ਛੋਟੇ ਕਿਸਾਨ ਜਿਹੜੇ ਕਿ ਛੱਤੀ ਹਜ਼ਾਰ ਤਿੰਨ ਸੌ ਪੈਂਹਠ ਤਿੰਨ ਸੌ ਉਨਾਹਠ ਤਿੰਨ ਸੌ ਉਨਾਹਠ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਮਾਫ ਕਰਨ ਦਾ ਐਲਾਨ ਕੀਤਾ, ਪਹਿਲਾਂ ਹੀ ਤੈਅ ਕੀਤਾ ਗਿਆ ਸੀ। ਸੋ ਪੰਜਾਬ 'ਚ ਸੋਮਵਾਰ ਦੀ ਜੇਕਰ ਗੱਲ ਕਰੀਏ ਤਾਂ ਸੋਮਵਾਰ ਵਾਲੇ ਦਿਨ ਛੋਟੇ ਕਿਸਾਨਾਂ ਦਾ ਦੋ ਲੱਖ ਰੁਪਏ ਦਾ ਜਿਹੜਾ ਕਿ ਕਰਜ਼ਾ ਹੈ ਉਹ ਮਾਫ ਕਰਨ ਦਾ ਐਲਾਨ ਕੀਤਾ ਹੈ। ਤੇ ਵਿੱਤ ਮੰਤਰੀ ਨੇ ਪਹਿਲਾਂ ਵੀ ਐਲਾਨ ਕੀਤਾ ਹੈ ਅਰੁਣ ਜੇਤਲੀ ਨੇ ਕਿ ਕੇਂਦਰ ਸਰਕਾਰ ਰਾਜਾਂ ਦੇ ਜਿਹੜੇ ਕਿ ਕਰਜ਼ੇ ਮਾਫੀ ਦੇ ਐਲਾਨ ਵਿੱਚ ਕੋਈ ਵੀ ਯੋਗਦਾਨ ਨਹੀਂ ਪਾਵੇਗੀ।
ਸੋ ਹੁਣ ਇਹ ਸਾਫ਼ ਕਲੀਅਰ ਹੋ ਚੁੱਕਿਆ ਕਿ ਜੋ ਕਰਜ਼ਾ captain amarinder singh ਨੇ ਮਾਫ ਕੀਤਾ, ਉਹ ਸਾਰਾ ਕਰਜ਼ਾ ਹੁਣ ਖੁਦ ਆਪਣੇ ਸਿਰ ਤੇ, ਆਪਣੇ ਬਲਬੂਤੇ ਤੇ ਕੈਪਟਨ ਸਰਕਾਰ ਨੂੰ ਲਾਹੁਣਾ ਪੈਣਾ। ਸੋ Punjabi Khabarnama ਦੇ ਵਿੱਚ ਇਸੇ ਹੁਣ ਤੱਕ ਦੀ ਵੱਡੀ ਖਬਰ ਦੇਸ਼ ਦੇ ਤਮਾਮ ਵੱਡੀਆਂ ਖਬਰ ਦੇਖਣੇ, ਸੁਣਨੇ, ਪੜ੍ਹਨੇ ਤਾਂ ਅੱਜ ਸਾਡੇ YouTube channel Aaj News Wala ਦੇ ਉੱਪਰ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।